ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਅਥ ਸ੍ਰੀ ਸ਼ਸਤਰ ਨਾਮ ਮਾਲਾ ਪੁਰਾਣ ਲਿਖੀਅਤੇ ਪਾਤਸ਼ਾਹੀ ਦਸਵੀਂ। ਦੋਹਰਾ। ਸਾਂਗ ਸਰੋਹੀ ਸੈਫ ਅਸ ਤੀਰ ਤੁਪਕ ਤਰਵਾਰ, ਸਤਰਾਂਤਕ ਕਵਚਾਂਤ ਕਰ ਕਰੀਐ ਰੱਛ ਹਮਾਰ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸਾਨੂੰ ਸ਼ਸਤਰਾਂ ਦੇ ਨਾਮਾਂ ਦੀ ਮਾਲਾ ਬਖਸ਼ਿਸ਼ ਕੀਤੀ। ਗੁਰੂ ਸਾਹਿਬ ਕਹਿੰਦੇ, ਜਿੰਨੇ ਵੀ ਸ਼ਸਤਰ ਨੇ, ਇਹ ਸਭ ਅਕਾਲ ਪੁਰਖ ਵਾਹਿਗੁਰੂ ਜੀ ਦੀ ਸ਼ਕਤੀਆਂ ਦੇ ਸਾਖਸ਼ਾਤ ਰੂਪ ਨੇ। ਗੁਰੂ ਸਾਹਿਬ ਬਾਣੀ 'ਚ ਲਿਖਦੇ ਨੇ, ਤੀਰ ਤੁਹੀ ਸੈਥੀ ਤੁਹੀ ਤੁਹੀ ਤਬਰ ਤਰਵਾਰ, ਨਾਮ ਤਿਹਾਰੋ ਜੋ ਜਪੈ ਭਏ ਸਿੰਧ ਭਵ ਪਾਰ। ਗੁਰੂ ਸਾਹਿਬ ਕਹਿੰਦੇ, ਜੇ ਰੱਬ ਨੂੰ ਯਾਦ ਕਰਨਾ ਹੈ ਤਾਂ ਉਹਦੇ ਨਾਮ ਦੀ ਮਾਲਾ ਵੀ ਸ਼ਸਤਰਾਂ ਦੀ ਹੋਵੇ। ਸ਼ਸਤਰ ਨਾਮ ਮਾਲਾ ਪੜ੍ਹਨ ਨਾਲ ਹੁੰਦਾ ਕੀ ਹੈ? ਜਦੋਂ ਵੀ ਅਸੀਂ ਕਿਸੇ ਵੀ ਚੀਜ਼ ਦੀ ਆਰਾਧਨਾ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਅਸੀਂ ਉਸ ਦੀ ਐਨਰਜੀ ਦੇ ਨਾਲ ਕਨੈਕਟ ਹੁੰਦੇ ਹਾਂ। ਜਦੋਂ ਵੀ ਅਸੀਂ ਇਸ ਬਾਣੀ ਦਾ ਜਾਪ ਕਰਦੇ ਹਾਂ ਤਾਂ ਸਾਡੇ ਅੰਦਰ ਗੁਰੂ ਸਾਹਿਬ ਜੀਆਂ ਦੇ ਜੋ ਦਿਵ ਸ਼ਸਤਰ ਨੇ, ਉਹਨਾਂ ਦੀ ਐਨਰਜੀ ਭਾਵ ਤਾਕਤ ਜਿਹੜੀ ਹੈ ਉਹ ਪ੍ਰਗਟ ਹੋ ਜਾਂਦੀ ਹੈ, ਤਾਂ ਸਾਡੇ ਅੰਦਰ ਜੋ ਸਾਰੇ ਕਿਸਮ ਦੇ ਡਰ ਭਉ ਖਤਮ ਹੋ ਜਾਂਦੇ ਹਨ। ਸ਼ਸਤਰ ਨਾਮ ਮਾਲਾ ਦੇ ਪਹਿਲੇ ਅਧਿਆਇ ਵਿੱਚ ਹੀ ਸੌ ਸ਼ਸਤਰਾਂ ਦੇ ਨਾਮ ਹਨ ਤੇ ਜਿਹੜਾ ਵੀ ਬੰਦਾ ਸ਼ਸਤਰ ਨਾਮ ਮਾਲਾ ਦਾ ਪਾਠ ਕਰਦਾ ਹੈ, ਉਸਦੇ ਸੌ ਸ਼ਸਤਰਾਂ ਦੀ ਆਰਾਧਨਾ ਜਿਹੜੀ ਹੈ ਉਹ ਹੋ ਜਾਂਦੀ ਹੈ। ਸਾਡੇ ਅੰਦਰ ਜਿੰਨੀ ਵੀ ਮਾੜੀ ਊਰਜਾ ਹੈ, ਭਾਵ ਨੈਗੇਟਿਵ ਐਨਰਜੀ ਹੈ, ਉਹ ਸਭ ਦੀ ਸਭ ਹੌਲੀ-ਹੌਲੀ ਖਤਮ ਹੋਣ ਲੱਗ ਜਾਂਦੀ ਹੈ। ਇਸ ਕਰਕੇ ਸਾਨੂੰ ਸ਼ਸਤਰ ਨਾਮ ਮਾਲਾ ਦਾ ਜਾਪ ਨਿਤਨੇਮ ਦੇ ਵਿੱਚ ਬਾਣੀ 'ਚ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।